ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ? ਅੱਜ ਐਕਚੁਅਲੀ ਮੈਂ ਨਵਾਂ ਨੰਬਰ ਲਿਆ ਆਪਣੇ ਪਰਸਨਲ ਯੂਜ਼ ਵਾਸਤੇ। ਸੋ ਹਜੇ ਮੈਂ ਕਿਸੇ ਨੂੰ ਨਹੀਂ ਨੰਬਰ ਦਿੱਤਾ ਤੇ ਮੈਂ ਸੋਚਿਆ ਵੀ ਕਿਉਂ ਨਾ ਥੋੜ੍ਹਾ ਪ੍ਰੈਂਕ ਕੀਤਾ ਜਾਵੇ। ਸੋ ਪ੍ਰੈਂਕ ਕਰ ਰਹੇ ਹਾਂ ਆਪਾਂ ਮਨ- ਅਹ ਸੀਰਤ ਨਾਲ। ਅਹ ਸੀਰਤ ਮੇਰੀ ਭਾਬੀ ਹੈ। ਸੋ ਉਹਨੂੰ ਆਪਾਂ ਫੋਨ ਲਾ ਰਹੇ ਹਾਂ ਤੇ ਰਫਤਾਰ ਹੱਸਣਾ ਨਹੀਂ ਹੈ, ਓਕੇ? ਦੇਖਦੇ ਹਾਂ ਉਹ ਪਹਿਚਾਣ ਪਾਉਂਦੀ ਹੈ ਕਿ ਨਹੀਂ। ਮੈਂ ਫੋਨ ਲਾ ਰਹੀ ਹਾਂ।
The person you have called is speaking to someone else. You can wait or call again later. आपने जिस व्यक्ति को कॉल किया है वो अन्य कॉल पर व्यस्त है। कृपया।
Hello.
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 Hello, ਕੌਣ ਬੋਲਦਾ ਏ?
ਸਤਿ ਸ਼੍ਰੀ ਅਕਾਲ ਜੀ।
ਹੈਲੋ, ਸੀਰਤ ਆ?
ਆਵਾਜ਼ ਨਹੀਂ ਆ ਰਹੀ? ਸਤਿ ਸ਼੍ਰੀ ਅਕਾਲ। ਹਾਂਜੀ।
ਕੀ ਹਾਲ ਚਾਲ ਏ?
ਬਸ ਵਧੀਆ, ਤੁਸੀਂ ਦੱਸੋ?
ਬਸ ਵਧੀਆ ਆਪਣੇ ਤੇ ਭਰਜਾਈ ਘਰ ਆ?
ਨਹੀਂ, ਮੰਮੀ ਤਾਂ ਘਰੇ ਨਹੀਂ ਹੈਗੇ।
ਅੱਛਾ।
ਹੈਲੋ।
ਤੇ ਬਾਹਰ ਗਏ ਕਿਤੇ?
ਹੈਲੋ।
ਆਹੋ, ਆਵਾਜ਼ ਨਹੀਂ ਆਉਣ ਡਈ?
ਹਾਂਜੀ, ਆਵਾਜ਼ ਨਹੀਂ ਆਉਂਦੀ ਪਈ। ਤੁਸੀਂ ਕੌਣ?
ਮੈਂ ਕਿਹਾ ਬਾਹਰ ਗਏ ਕਿਤੇ?
ਹੈਲੋ।
ਮੈਂ ਪੁੱਤ ਤੁਹਾਡੇ ਬਹਿਲਪੁਰੋਂ ਬੋਲਦੀ ਆ, ਤੁਹਾਡੀ ਭੂਆ ਲੱਗਦੀ ਆ ਮੈਂ।
ਅੱਛਾ ਜੀ।
ਹਾਂਜੀ, ਤੇ
ਮੈਂ ਡੈਡੀ ਨਾਲ ਗੱਲ ਕਰਾ ਦੇਣੀ ਆ ਤੁਹਾਡੀ, ਮੰਮੀ ਤਾਂ ਘਰੇ ਨਹੀਂ ਹੈਗੇ।
ਅੱਛਾ, ਚੱਲ ਦੇਬੇ ਨਾਲ ਹੀ ਕਰਾ ਦੇ ਤੂੰ ਮੇਰੀ ਗੱਲ ਹੈ।
ਇੱਕ ਮਿੰਟ। ਡੈਡੀ, ਡੈਡੀ ਜੀ। ਹਾਂਜੀ, ਡੈਡੀ।
ਹੈਲੋ, ਇੱਕ ਮਿੰਟ।
ਹੈਲੋ।
ਇੱਕ ਗੱਲ ਕਰਕੇ ਫੋਨ ਲੰਮਾ ਪੁੱਛ।
ਹੈਲੋ।
ਹਾਂਜੀ।
ਕਿਵੇਂ ਆ ਦੇਬਿਆ? ਪਛਾਣਿਆ ਨਹੀਂ ਮੈਨੂੰ ਤੂੰ?
ਹੈਂ?
ਪਛਾਣਿਆ ਨਹੀਂ ਤੂੰ ਮੈਨੂੰ?
ਕੌਣ ਹੈ?
ਹਾਂ ਹਾਏ, ਮੈਂ ਬਹਿਲਪੁਰੋਂ ਬੋਲਣ ਡਈ ਆ।
ਨਹੀਂ, ਮੈਨੂੰ ਨੀ ਗਾਲ ਹੀ ਸਿਆਣਾ ਹੀ ਹਾਂ, ਦੱਸ ਦੋ।
ਅੱਛਾ, ਮੈਂ ਨਾ ਆਪਣੇ ਇੱਧਰ ਖੱਖਾਂ ਦੀਆਂ ਢਾਣੀਆਂ ਨਾ ਉਹਨਾਂ ਦੇ- ਉੱਥੋਂ ਬੋਲਣ ਡਈ ਆ ਤੇ ਹੈ ਨੀ ਗੀ ਆਪਣਾ ਸੁਖਵਿੰਦਰੋ ਘਰ?
ਅੱਛਾ, ਅਲਪੁਰ।
ਨਹੀਂ ਨਹੀਂ, ਮੈਂ ਨਾ ਬਹਿਲਪੁਰੋਂ ਬੋਲਣ ਡਈ ਆ, ਖੱਖਾਂ ਦੀਆਂ ਢਾਣੀਆਂ ਨੀ ਖੱਖਾਂ ਦੀਆਂ?
ਹਾਂ ਹਾਂ।
ਹਾਂ, ਮੈਂ ਉਹਨਾਂ ਤੋਂ ਬੋਲਣ ਡਈ ਆ ਤੇ ਮੈਨੂੰ ਨਾ ਸੁਖਵਿੰਦਰੋਂ ਨਾਲ ਕੰਮ ਸੀ।
ਅੱਛਾ, ਉਹ ਨਾ ਕੋਈ ਜ਼ਿਆਦਾ ਤੇ ਪਰ ਜੱਸੇ ਦਾ ਲਾਗੋ।
ਆਹੋ, ਤੁਹਾਡੇ ਪਿੰਡ ਨੀ ਵਿਆਹੀ ਆ ਦਿਆਲ ਹੁਣਾਂ ਦੀ ਭਜੀ?
ਭਾਈ ਆ ਹਾਂ ਭਜਨੋ।
ਆਹੋ, ਤੇ ਮੈਨੂੰ ਕਿਸੇ ਨੇ ਦੱਸ ਪਾਈ ਸੀ ਕਿ ਉਹਦਾ ਮੁੰਡਾ ਵਿਆਹੁਣ ਵਾਲਾ ਵਾ ਤੇ ਕੁੜੀ ਲੱਭਦੇ ਫਿਰਦੇ ਆ।
ਹਾਂ ਹਾਂ, ਪੁਲਿਸ ਲਿਆ।
ਹਾਂ ਹਾਂ, ਤੇ ਕਿਵੇਂ ਮੁੰਡਾ ਵਾ ਵਾ ਸੋਹਣਾ ਵਾ, ਪੜ੍ਹਿਆ ਲਿਖਿਆ ਵਾ?
ਮੁੰਡਾ ਠੀਕ ਹੈ, ਪੁਲਿਸ ਲੱਗਾ।
ਅੱਛਾ, ਇਹ ਇਹ ਨਾ ਇਹ ਨੀ ਮੈਨੂੰ ਦੱਸਿਆ ਕਿਸੇ ਨੇ ਕਿ ਉਹ ਪੁਲਿਸ ਚ ਵਾ, ਤੇ ਉਂਝ ਕਹਿੰਦੇ ਸੀਗੇ ਵੀ ਮੁੰਡਾ ਉਂਝ ਸਾਊ ਆ।
ਪਟਿਆਲੇ ਅੱਠ ਨੌ ਮਹੀਨੇ ਹੋ ਪੁਲਿਸ ਨੂੰ।
ਅੱਛਾ, ਫੇਰ ਮੈਨੂੰ ਨੀ ਪਤਾ ਹੈਗਾ। ਤੇ ਆਪਣੀ ਨਾ ਕੁੜੀ ਆ, ਕੁੜੀ ਵਾਹਵਾ ਪੜ੍ਹੀ ਲਿਖੀ ਆ ਤੇ ਜ਼ਮੀਨ ਜਮੂਨ ਵੀ ਆਉਂਦੀ ਆ, ਤੇ ਮੈਂ ਕਿਹਾ ਚੱਲ ਦੇਬੇ ਉਹਨਾਂ ਨੂੰ ਪਤਾ ਹੋਣਾ ਵਾ, ਵੀ ਚੱਲ ਆਪਦੇ ਬੰਦੇ ਨਾਲ ਹੀ ਗੱਲ ਕੀਤੀ ਜਾਵੇ।
ਪਟਿਆਲੇ। ਹਾਂ, ਨਹੀਂ ਡਿਊਟੀ ਉਹ ਤੇਰੇ ਪਟਿਆਲੇ ਉਹਦੀ, ਉਹ ਤੋਂ ਅੱਗੇ ਦੀ ਖੁਦ ਉਹਦੀ ਮੇਰੀ ਗੱਲ ਹੋਈ ਸੀ, ਨੰਬਰ ਮੇਰੇ ਕੋਲ ਮੇਰੇ ਕੋਲ ਹੈਗਾ ਉਹਦਾ, ਰਾਜੇ ਦਾ, ਰਾਜਾ ਦਾ ਨਾਮ।
ਅੱਛਾ ਅੱਛਾ, ਤੇ ਪਹਿਲਾਂ ਫੋਨ ਭਲਾ ਕਿੰਨੇ ਚੱਕਿਆ, ਗੁੱਡੀ ਆਈ ਆ?
ਤੇ ਨੌ ਨੇ ਰੱਖਿਆ ਸੀ।
ਅੱਛਾ, ਠੀਕ ਆ ਠੀਕ ਆ।
ਗੱਲ ਪਰ ਕਿਹਦੀ ਕੁੜੀ ਨੂੰ?
ਮੈਂ ਜਗਤਾਰ ਨੀ ਤਾਰੀ ਤਾਰੀ ਜਗਤਾਰ।
ਹੈ? ਕਿਹਦੀ?
ਜਗਤਾਰ ਨੂੰ ਨੀ ਜਾਣਦਾ ਦੇਬਿਆ, ਤੈਨੂੰ ਕੀ ਹੋ ਗਿਆ ਵਾ?
ਜ- ਜਗਤਾਰ?
ਆਹੋ, ਜਗਤਾਰ ਦੀ ਭੈਣ ਬੋਲਣ ਡਈ ਆ ਮੈਂ।
ਇੱਕ ਇੱਕ ਤੇ ਜਗਤਾਰ ਨਰਿੰਦਰ ਸਿੰਘ ਦਾ ਮੁੰਡਾ।
ਆਹੋ ਆਹੋ।
ਹੈਲੋ।
ਹਾਂ, ਮੈਂ ਨਰਿੰਦਰ ਸਿੰਘ ਦੀ ਕੁੜੀ ਬੋਲਣ ਡਈ ਆ ਨਿੱਕੀ।
ਹਾਂ, ਨਹੀਂ ਮੁੰਡਾ ਠੀਕ ਹੈ, ਮੁੰਡਾ ਬ- ਬ- ਬੰਦੇ ਆਪਣੇ ਸਾਰੇ ਲਿਆ ਦੇਣੇ ਹੀ ਹੈ।
ਅੱਛਾ ਅੱਛਾ, ਕੋਈ ਨੀ, ਫਿਰ ਮੈਂ ਨਾ ਮਾਰੂੰਗੀ ਗੇੜਾ ਕਰਕੇ ਨਾ ਸਲਾਹ ਤੇਰੇ ਭਾਈਏ ਨਾਲ, ਤੇ ਫੇਰ ਮੈਂ ਮਾਰੂ ਗੇੜਾ।
ਹਾਂ ਹਾਂ ਹਾਂ
ਹੋਰ ਘਰ ਕਿਵੇਂ, ਠੀਕ ਠਾਕ?
ਹਾਂ, ਠੀਕ ਹੈ, ਵਧੀਆ। ਬਾਕੀ ਸੁੰਦਰ ਤਾਂ ਨਹੀਂ ਕਰੇ, ਉਹ ਤੇ ਗਈ ਤੇ ਕਿਸੇ ਘਰੇ ਮੁੰਡਾ ਜਵਾਕ ਬੱਚਾ ਉੱਥੇ ਉਹਨਾਂ ਦਾ ਬਣਾਈ ਹੋਈ ਦੇਣ ਗਈ ਆ।
ਅੱਛਾ ਅੱਛਾ, ਹੋਰ ਤੂੰ ਬਣਦਾ ਕੰਮ ਕਿ ਕਰਦਾ ਹਲੇ?
ਤੇ ਹਾਂ, ਨਹੀਂ ਕਰਦੇ ਹਾਂ।
ਅੱਛਾ, ਹੋਰ ਜਵਾਕ ਜੱਲੇ ਕਿਵੇਂ, ਕੀ ਜਵਾਕ ਨੇ ਤੁਹਾਡੇ, ਪੋਤਾ ਕਿ ਪੋਤੀ?
ਜਵਾਕ।
ਮੈਂ ਤਾਂ ਆਖਿਆ ਚੱਲ ਭਰਜਾਈ ਨਾਲ ਗੱਲ ਹੋ ਜੂ, ਤੇ ਭਰਜਾਈ ਮੈਨੂੰ ਲੱਗਦਾ ਚੜੇ ਘੋੜੇ ਸਵਾਰ ਰਹਿੰਦੀ।
ਚਲੋ ਜੀ। ਨਹੀਂ, ਇਹ ਨੰਬਰ ਮੈਂ ਕਰਾ ਲਾ ਸੀ, ਤੈਨੂੰ ਵੱਲ ਕਰਾ ਦੂੰਗਾ ਨਾ ਭਾਈ ਨਹੀਂ।
ਅੱਛਾ ਅੱਛਾ,
ਹਾਂ, ਆ ਨੰਬਰ ਤੇ ਨਾ ਸੀ ਵਿੱਚ ਆ ਗਿਆ ਨਾ ਤੁਸੀਂ ਨੋ ਨੋ ਕੋ ਕਰਾ ਲੈਣਾ ਨੋਟ ਹੈ।
ਚੱਲ ਠੀਕ ਆ। ਭਰਜਾਈ, ਤੇਰੇ ਨਾਲ ਤੇ ਇੱਕ ਗੱਲ ਵੀ ਹੁੰਦਾ ਤਾਂ ਹੈ ਨਾ ਵੀ ਪੁਲਿਸ ਵਾਲਿਆਂ ਦਾ ਰਿਕਾਰਡ ਜਾਂ ਤਾਂ ਹੁੰਦਾ ਤਾਂ ਖਰਾਬ ਹੀ ਹੈ ਨਾ।
ਉਹ ਆ ਜਾਣਾ ਮੰਮੀ ਤੇਰੀ ਗੱਲ ਉਹ ਲੱਗਾ ਹੀ ਜਾ ਨਿਆਣਾ ਹੀ ਉਹ ਨਹੀਂ ਲੱਗਾ ਜੀ।
ਅੱਛਾ ਅੱਛਾ ਅੱਛਾ, ਹੁਣ ਹੀ ਲੱਗਾ। ਅੱਛਾ, ਸੋਹਣਾ ਵਾ ਮੁੰਡਾ, ਕੱਦ ਕਾਠ ਕਿਵੇਂ?
ਮੁੰਡਾ ਸੋਹਣਾ ਮੁੰਡਾ ਸੋਹਣਾ ਮੋਨਾ ਹੀ ਸੋਹਣਾ, ਪੱਗ ਪੁੱਗ ਤਾਂ ਨਹੀਂ ਅੱਗੇ ਬੰਨ੍ਹਦੇ ਹੁਣ ਪਾ ਬੰਨ੍ਹਣ ਲੱਗ ਗਏ ਮਿਲੇ ਨੂੰ ਨਹੀਂ ਮਿਲਦੇ।
ਅੱਛ ਅੱਛਾ ਅੱਛਾ ਅੱਛਾ, ਤੇ ਕੱਦ ਕਾਠ ਕਿਵੇਂ ਆ?
ਅਸੀਂ ਕਰਦੇ ਹਾਂ।
ਲੰਮਾ ਲੰਮਾ ਵਾ ਕਿ ਮਧਰਾ ਜਿਹਾ ਹੀ ਆ?
ਵਧਾਈ ਚੰਗੀ।
ਅੱਛਾ ਅੱਛਾ, ਵੈਸੇ ਉਂਝ ਤਾਂ ਭਜਨੋਂ ਦਾ ਸੁਭਾਅ ਤਾਂ ਠੀਕ ਹੀ ਆ, ਉਂਝ ਤਾਂ ਕਦੇ ਪਤਾ ਨੀ ਗਾ। ਹੁਣ ਅੱਗੇ ਤਾਂ ਮੈਂ ਤਾਂ ਵਾਹਵਾ ਚਿਰ ਦੀ ਮਿਲੀ ਆ ਵੀ ਹੁਣ ਕਿੱਦਾਂ ਦੀ ਕਿੱਦਾਂ ਦੀ ਨਹੀਂ।
ਹਾਂ, ਨਹੀਂ, ਸੁਭਾਅ ਨੂੰ ਤਾਂ ਆਪਣਾ ਵਰਤੇ ਹੀ ਹੋਏ ਨੇ।
ਅੱਛਾ ਅੱਛਾ ਅੱਛਾ, ਹੋਰ ਤੂੰ ਸੁਣਾ, ਕਿਵੇਂ ਰਹਿਨੀ, ਠੀਕ ਰਹਿਨੀ ਆ?
ਕਰਾਉਣਾ
ਆਪਦੇ ਵਾਸਤੇ ਤਾਂ ਨਹੀਂ ਲੱਭ ਰਹੇ ਮੁੰਡਾ।
ਮੁੰਡਾ ਨੇ ਆਪਦੇ
ਇਹ ਕੌਣ ਬੋਲਣ ਡਿਆ ਵਾ?
ਕੀ ਪਤਾ ਕੋਈ ਹੋਏ ਭਾਈ।
ਨਾ ਮੁੰਡਾ ਸੋਹਣਾ ਵੀ ਆ, ਸਿਆਣਾ ਵੀ ਆ,
ਨਹੀਂ, ਆ ਪਿੱਛੇ ਕੌਣ ਬੋਲਣ ਡਿਆ ਵਾ?
ਵਰਤ ਵੀ ਕਰਦੀ।
ਤੇ ਭਾਬੀ, ਗੁੱਸਾ ਤਾਂ ਤੂੰ ਕਰੀ ਨਾ, ਤੂੰ ਇਹਨੂੰ ਮੱਤ ਮੁੱਤ ਨਹੀਂ ਦਿੱਤੀ, ਕਿਵੇਂ ਬੋਲਣ ਡਈ ਆ ਵਿੱਚ ਚਪੜ ਚਪੜ।
ਮੈਨੂੰ ਪਤਾ ਮੇਰੀ ਸ਼ੱਬੂ ਬੋਲਣ ਡਈ
ਇਹ ਤਾਂ ਹੁਣ ਤੈਨੂੰ ਪਤਾ ਲੱਗ ਗਿਆ।
ਤੇ ਮੈਨੂੰ ਆਉਂਦਾ ਹੀ ਪਤਾ। ਮੈਂ ਕਿਹਾ ਕੋਈ ਨੀ,
ਨਾ ਨਾ, ਬੁੱਧੂ ਤਾਂ ਬਣ ਗਈ ਹੁਣ, ਇਹ ਤਾਂ ਪਰਦਾ ਪਾ ਰਹੀ ਆ।
ਐਂ ਸਿਆਣਾ ਹੀ ਮੁੰਡਾ। ਮੈਂ ਕੋਈ ਲੋਕਾਂ ਦੇ ਬੱਚਿਆਂ ਨੂੰ ਠੇਕਾ ਲੈ ਬਦਨਾਮੀ ਕਰਨ ਦਾ।
ਐ ਡੈਡ, ਮੰਮੀ ਡੈਡੀ ਤਾਂ ਬੇਵਕੂਫ ਬਣ ਗਿਆ।
ਕਿਵੇਂ?
ਡੈਡੀ ਵੀ ਬੇਵਕੂਫ ਬਣ ਗਿਆ, ਸੀਰਤ ਵੀ। ਮੈਂ ਦੋਵਾਂ ਨਾਲ ਕਿੰਨਾ ਚਿਰ ਗੱਲ ਕਰੀ ਗਈ, ਪਿਸ ਪਤਾ ਹੀ ਨਹੀਂ ਲੱਗਾ ਇਹਨਾਂ ਨੂੰ।
ਮੈਂ ਆਖਿਆ ਤੇਰੀ ਭੂਆ ਨੇ ਤਾਂ ਮੈਂ ਗੱਲ ਕੀਤੀ ਤੇ ਮੈਂ ਰੋਜ਼ ਨਹੀਂ ਆ ਫੋਨ ਮੈਨੂੰ ਉਹਦੇ ਨਾਲ ਭਾਅ ਨਹੀਂ ਲਾਇਆ ਤੇਰੇ ਪਿਓ ਨੂੰ।
ਪਹਿਲਾਂ ਤੇ ਮੈਂ ਦੀਦੀ ਹੈ, ਮੈਂ ਸੱਚ ਗੱਲ ਇਹ ਕਹਿੰਦੀ ਭਰਜਾਈ ਘਰੇ ਆ, ਮੈਂ ਨਹੀਂ ਕੋਈ ਉੱਚੀ ਭੂਆ ਬੋਲ।
ਨਾ ਜੇ ਮੈਂ ਆਪਦੀ ਆਵਾਜ਼ ਚ ਨਾ ਬੋਲਦੀ, ਸੀਰਤ ਨੂੰ ਪਤਾ ਹੀ ਨਹੀਂ ਲੱਗਣਾ।
ਹਾਂ, ਨਹੀਂ ਲੱਗਦਾ।
ਆਉਂਦੇ ਵਿੱਚ ਕੌਣ ਬੋਲਦੀ ਵਾ ਵਰਤ ਨਹੀਂ ਕਰਦੀ।
ਦੀਦੀ ਹੈ ਨੇ ਤੁਹਾਡੀ ਬੁੜੀਆਂ ਬੜੀਆਂ ਜਿਹੀਆਂ ਹੋਈਆਂ ਨੇ, ਪੁੱਠੇ ਕੁੱਟਣੀਆਂ ਬੁੜੀਆਂ ਦੀਆਂ ਬੋਲਦੀਆਂ ਕੀ ਭੈਣੇ।
ਥੋੜੀ ਵਿੱਚ ਵਿੱਚ ਮੈਨੂੰ ਫੋਨ ਬਹੁਤ ਆ ਰਹੇ ਸੀਗੇ, ਇਸ ਕਰਕੇ ਵੀਡੀਓ ਥੋੜੀ ਰੁਕ ਗਈ। ਤੇ ਹੁਣ ਉਹ ਮੈਂ ਪਰ ਸਾਰੀ ਮੈਂ ਜਿੰਨੀ ਬਣੀ ਹੈ ਸਾਰੀ ਮੈਂ ਸ਼ੇਅਰ ਕਰਾਂਗੀ।